ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਰੀ ਸੰਗਤ ਨੂੰ ਇਹ ਦੱਸਣਾ ਚਾਹੁੰਦਾ ਕਿ ਇੱਕ ਕੁਲਦੀਪ ਸਿੰਘ ਨਾਂ ਦਾ ਮੁੰਡਾ, ਇਹਨਾਂ ਦਾ ਨਾ ਇੱਕ ਗਰੁੱਪ ਬਣਿਆ। ਇਹ ਹਰ ਇੱਕ ਨੂੰ ਹੀ ਫੇਸਬੁੱਕ ਤੇ ਗਾਲਾਂ ਕੱਢਦੇ ਆ, ਵੱਧ ਘੱਟ ਗੱਲਾਂ ਕਰਦੇ ਆ। ਔਰ ਮੈਨੂੰ ਵੀ ਬਹੁਤ ਇਹਨੇ ਵੱਧ ਘੱਟ ਗੱਲਾਂ ਕੀਤੀਆਂ, ਬਹੁਤ ਹੀ ਅਪਸ਼ਬਦ ਬੋਲੇ ਆ। ਔਰ ਪਹਿਲਾਂ ਮੈਂ ਇਹਦੀ ਫੋਟੋ ਵਿਖਾਵਾਂ ਤੁਹਾਨੂੰ। ਆਹ ਜੇ ਇਹਦੀ ਫੋਟੋ। ਤੇ ਚੌਦਾਂ ਤਰੀਕ ਨੂੰ, ਚੌਦਾਂ ਅੱਠ ਦੋ ਹਜ਼ਾਰ ਚੌਵੀ ਨੂੰ, ਇਸੇ ਹੀ ਚੌਦਾਂ ਨੂੰ ਮੈਂ ਪੁਲਿਸ ਕਮਿਸ਼ਨਰ ਮਾਣਯੋਗ ਸਰਦਾਰ ਰਣਜੀਤ ਸਿੰਘ ਜੀ ਢਿੱਲੋਂ ਸਾਹਿਬ, ਜਿਹੜੇ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਨੇ, ਇਹਨਾਂ ਨੂੰ ਲਿਖਤੀ ਦਰਖਾਸਤ ਦਿੱਤੀ ਆ ਕਿ ਆਹ ਜਿਹੜਾ ਬੰਦਾ ਇਹ ਬਹੁਤ ਹੀ ਅਪਸ਼ਬਦ ਬੋਲਦਾ, ਵੱਧ ਘੱਟ ਗੱਲਾਂ ਕਰਦਾ, ਇਹ ਧਮਕੀਆਂ ਦਿੰਦਾ ਔਰ ਇਹਦੀ ਆਈਡੀ ਨੂੰ ਖੰਗਾਲਿਆ ਜਾਵੇ, ਇਹਦਾ ਪਿਛੋਕੜ ਵੇਖਿਆ ਜਾਵੇ। ਇਹ ਗਰਮ ਖਿਆਲੀਆਂ ਦੇ ਨਾਲ ਇਹਦੇ ਸੰਬੰਧ ਨੇ ਤੇ ਜਿਹਨੂੰ ਮਰਜ਼ੀ ਧਮਕੀ ਦੇਣ ਲੱਗ ਪੈਂਦਾ। ਇਹਦੀ ਜਿਹੜੀ ਫੇਸਬੁੱਕ ਨੂੰ ਚੰਗੀ ਤਰ੍ਹਾਂ ਖੰਗਾਲਿਆ ਜਾਵੇ। ਆ ਇਹਦੀ ਫੋਟੋ ਆ, ਆ ਮੈਂ ਇਹਦੇ ਕਮੈਂਟ ਕਢਾ ਕੇ ਰੱਖੇ ਆ ਜਿਹਨੇ ਫੇਸਬੁੱਕ ਤੇ ਇਹਨੇ ਕੀਤੇ ਆ। ਕਦੀ ਇਹ ਕਹਿੰਦਾ ਵੀ ਤੂੰ ਸਹੁਰਿਆਂ ਦੇ ਸਿਰ ਤੇ ਪਲਿਆ, ਤੂੰ ਸਾਰੀ ਉਮਰ ਕੰਮ ਨਹੀਂ ਕੀਤਾ, ਤੂੰ ਹੁਣ ਮੁੰਡੇ ਦੇ ਸਿਰ ਤੇ ਖਾਨਾ, ਤੂੰ ਐਸਜੀਪੀਸੀ ਨੂੰ ਬਦਨਾਮ ਕਰਦਾ, ਐਸਜੀਪੀਸੀ ਨੇ ਕਿਸੇ ਦਾ ਕੇਸ ਖਰਾਬ ਨਹੀਂ ਕੀਤਾ ਤੇ ਦੂਜਿਆਂ ਨੂੰ ਕਿੱਦਾਂ ਪੈਸੇ ਮਿਲ ਗਏ, ਤੁਹਾਨੂੰ ਕਿਉਂ ਨਹੀਂ ਮਿਲੇ? ਹਾਂਜੀ, ਤੇ ਤੈਨੂੰ ਕਾਹਦਾ ਤੂੰ ਮੁਆਵਜ਼ਾ ਮੰਗਦਾ, ਤੂੰ ਉੱਥੇ ਰੋਟੀਆਂ ਖਾਂਦਾ ਚਲੇ ਗਿਆ। ਕਦੀ ਸ਼੍ਰੋਮਣੀ ਕਮੇਟੀ ਦੇ ਸਕੱਤਰ ਦੇ ਨਾਂ ਤੇ ਇੱਕ ਫੇਸਬੁੱਕ ਤੇ ਕਮੈਂਟ ਕਰਦਾ ਔਰ ਜਿਹੜੇ ਬੰਦਿਆਂ ਦਾ ਨਾਂ ਲਿਆ ਉਹ ਮਾਨਯੋਗ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਕੱਤਰ ਨੇ, ਉਹਨਾਂ ਨੂੰ ਇਨਫੋਰਮੇਸ਼ਨ ਦੇ ਰਿਹਾ, ਇਹਦਾ ਮੁੰਡਾ ਹਰਪਾਲ ਆ, ਇਹ ਇੱਥੇ ਲੱਗਾ, ਇਹਨੂੰ ਬਹੁਤ ਕੁਝ ਮਿਲਿਆ। ਔਰ ਇੰਨੀ ਬਕੜਬਾਜ਼ ਕਰਦਾ ਜੋ ਮੈਂ ਦੱਸ ਨਹੀਂ ਸਕਦਾ। ਤਾਂ ਕਰਕੇ ਇਹਦੇ ਮੈਂ ਕਮੈਂਟ ਜਿਹੜੇ ਆ ਉਹ ਸੇਵ ਕਰਕੇ ਤੇ ਸਾਰੇ ਉਹ ਕਢਾ ਲਏ ਆ, ਕਿਉਂਕਿ ਕਮਿਸ਼ਨਰ ਸਾਹਿਬ ਜਦੋਂ ਹੁਣ ਇਨਕੁਆਰੀ ਬੈਠਣੀ ਆ, ਇਹਦੀ ਤਸਦੀਕ ਹੋਣੀ ਆ, ਉਦੋਂ ਲੋੜ ਪੈਣੀ ਆ ਦੇਣ ਦੀ। ਔਰ ਜਿਹਨੂੰ ਮਰਜ਼ੀ ਇਹ ਬੋਲਣ ਡੈ ਪੈਂਦਾ। ਪਹਿਲੀ ਤੇ ਗੱਲ ਹੈ ਕਿ ਸੱਜਣਾ, ਮੈਂ ਤੈਨੂੰ ਦੱਸ ਦੇਵਾਂ ਕਿ ਚੌਵੀ ਸਾਲ ਕੇਸ ਵਾਕਿਆ ਮੈਂ ਲੜਿਆ, ਮੇਰੇ ਕੋਲ ਪ੍ਰੂਫ ਨੇ। ਤੂੰ ਕਹਿੰਦਾ ਵਿਹਲੜ ਵਿਹਲੜ, ਮੈਂ ਕਹਿੰਦਾ ਰੱਬ ਤੈਨੂੰ ਵੀ ਵਿਹਲੜ ਕਰ ਦੇ। ਤੂੰ ਜਿਹੜੀਆਂ ਧਮਕੀਆਂ ਦਿੰਦਾ, ਔਰ ਮੈਂ ਕਮਿਸ਼ਨਰ ਸਾਹਿਬ ਨੂੰ ਅ, ਤੇਰੀ ਲਿਖਤੀ ਦਰਖਾਸਤ ਦਿੱਤੀ ਹੈ ਚੌਦਾਂ ਤਰੀਕ ਦੀ। ਔਰ ਜਿਹੜੇ ਇਹ ਅਨਸਰ ਨੇ ਨਾ, ਇਹ ਪੰਜਾਬ ਦਾ ਮਾਹੌਲ ਖਰਾਬ ਕਰਦੇ। ਇਹਦੇ ਨਾਲ ਹੋਰ ਤਿੰਨ ਚਾਰ ਬੰਦੇ ਨੇ, ਗਰੁੱਪ ਇਹਨਾਂ ਦਾ ਬਣਿਆ ਹੋਇਆ। ਮੈਂ ਪੁਲਿਸ ਕਮਿਸ਼ਨਰ ਸਾਹਿਬ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਆਹ ਮੈਂ ਕਮੈਂਟ ਕਢਾ ਲਏ ਆ ਔਰ ਆਹ ਬੰਦੇ ਦੀ ਫੋਟੋ ਆ। ਅੱਜ ਕੱਲ੍ਹ ਇਹਦੀ ਫੇਸਬੁੱਕ ਤੇ ਨਵੀਂ ਫੋਟੋ ਇੱਕ ਲੱਗੀ ਆ। ਇਹਦਾ ਕੰਮ ਕੀ ਆ? ਲੋਕਾਂ ਦੇ ਨਿੱਜੀ ਕੰਮਾਂ ਦੇ ਵਿੱਚ ਦਖਲ ਅੰਦਾਜ਼ੀ ਦੇਣੀ। ਮੈਂ ਨਹੀਂ ਇਹਨੂੰ ਜਾਣਦਾ, ਪਰ ਇਹਨੂੰ ਜਦੋਂ ਥਾਣੇ ਸੱਦਿਆ ਜਾਏ, ਜਦੋਂ ਇਹ ਫੜਿਆ ਜਾਊਗਾ, ਫਿਰ ਇਹ ਪਤਾ ਲੱਗਣਾ ਕਿ ਇਹ ਮੇਰੇ ਸਹੁਰਿਆਂ ਬਾਰੇ ਜਾਂ ਹਰਪਾਲ ਬਾਰੇ ਜਾਂ ਮੇਰੇ ਮੁੰਡੇ ਬਾਰੇ ਇਹਨੂੰ ਕਿਹਨੇ ਇਨਫੋਰਮੇਸ਼ਨ ਦਿੱਤੀ ਆ, ਇਹ ਕੌਣ ਵਾ, ਇਹ ਇਹਦੇ ਨਾਲ ਮੇਰੀ ਕੀ ਸਾਂਝ ਭਿਆਲੀ ਆ, ਕੀ ਮੇਰਾ ਇਹਦੇ ਨਾਲ ਲੈਣਾ ਦੇਣਾ। ਔਰ ਮੈਂ ਇੱਕ ਗੱਲ ਦੱਸ ਦੇਵਾਂ ਕਿ ਜਿਨ੍ਹਾਂ ਨੂੰ ਤੂੰ ਇਨਫੋਰਮੇਸ਼ਨ ਦੇ ਰਿਹਾ ਨਾ, ਉਹਨਾਂ ਨੂੰ ਪਤਾ। ਮੈਂ ਪਹਿਲੋਂ ਵੀ ਕਿਹਾ ਸੀ ਕਿ ਚੰਨਣ ਸਿੰਘ ਉਦੋਂ ਦਾ ਸੰਘਰਸ਼ ਕਰਦਾ ਰਿਹਾ। ਤੁਸੀਂ ਜੀ ਉੱਥੇ ਰੋਟੀਆਂ ਖਾਣ ਗਏ ਆ, ਤੁਹਾਨੂੰ ਕਾਹਦਾ ਦੇਣ? ਕਦੀ ਜੋ ਵੀ ਅਪਸ਼ਬਦ ਤੂੰ ਬੋਲੇ, ਜੋ ਵੀ ਕਮੈਂਟ ਕੀਤਾ, ਉਹ ਸਾਰੇ ਮੈਂ ਕਢਵਾ ਲਏ ਨੇ ਔਰ ਤੇਰੀ ਫੋਟੋ ਵੀ ਲੈ ਲਈ ਆ। ਪਹਿਲੋਂ ਤਾਂ ਮੈਂ ਇਹਦੇ ਤੇ ਕਰੂੰਗਾ, ਫਿਰ ਇਹਦੇ ਹੌਲੀ ਹੌਲੀ ਸਾਥੀਆਂ ਤੇ ਵੀ। ਫਿਰ ਫਿਰ ਲੋਕੀ ਪਤਾ ਕੀ ਕਹਿੰਦੇ ਕਿ ਸਾਡੇ ਬੱਚੇ ਨਾਲ ਵਧੀਕੀ ਹੋ ਗਈ ਆ। ਹੁਣ ਇਹਨਾਂ ਦੇ ਮਾਂ ਪਿਓ ਸੁੱਤੇ ਆ? ਇਹਨਾਂ ਨੂੰ ਨਹੀਂ ਪਤਾ ਕੀ ਕਰ। ਜਦੋਂ ਮੇਰਾ ਤੁਹਾਡੇ ਨਾਲ ਕੋਈ ਲੈਣਾ ਦੇਣਾ ਨਹੀਂ, ਮੈਂ ਆਪਣਾ ਕੰਮ ਕਰ ਰਿਹਾ ਔਰ ਮੈਨੂੰ ਨਹੀਂ ਮਿਲਿਆ। ਔਰ ਮੈਂ ਕਹਿੰਦਾ ਮੈਂ ਏਸੀ ਪਰਿਵਾਰ ਨਾਲ ਸੰਬੰਧਿਤ ਸੀ, ਮੈਂ ਚੌਵੀ ਸਾਲ ਕੇਸ ਲੜਿਆ, ਕੋ- ਕੋਰਟ ਤੋਂ ਤਾਂ ਨਹੀਂ ਵੱਡੇ। ਔਰ ਦੂਜਾ ਇਹਦੇ ਇੱਕ ਨਾਲ ਦਾ ਹੁਸਨ ਲਾਲ ਆ, ਉਹ ਵੀ ਬੜੀਆ ਰੌਲਾ ਗੋਲਾ ਪਾਉਂਦਾ ਵਾ। ਤੇ ਮੈਂ ਉਹਦੇ ਵਿੱਚ ਇਹ ਗੱਲ ਕਹੀ ਸੀ ਕਿ ਪਹਿਲੋਂ ਮੈਨੂੰ ਇਹ ਕੁਲਦੀਪ ਸਿੰਘ ਨਾਲ ਨਜਿੱਠ ਲੈਣ ਦਿਓ ਤੇ ਫਿਰ ਮੈਂ ਹੁਸਨ ਲਾਲ ਦੇ ਵੀ ਇਹ ਕਾਰਵਾਈ ਕਰੂੰਗਾ। ਇਹਨੂੰ ਪੁੱਛ ਲਾਂਗੇ ਭਈ ਤੈਨੂੰ ਕੀ ਬਿਮਾਰੀ ਹੈ, ਤੈਨੂੰ ਕੀ ਗੱਲ ਹੈ। ਸੋ ਜਿਹੜਾ ਬੰਦਾ ਕੋਈ ਕੰਮ ਕਰਦਾ, ਆਖਿਰ ਉਹਦੇ ਨਾਲ ਕੋਈ ਗੱਲਬਾਤ ਹੋਊ ਤੇ ਕੋਈ ਸੱਚਾਈ ਹੋਊ ਤੇ ਫਿਰ ਉਹ ਇੱਦਾਂ ਸੋਸ਼ਲ ਮੀਡੀਆ ਤੇ ਬੋਲਦਾ, ਉੱਦਾਂ ਨਹੀਂ ਜੇ ਕੋਈ ਬੋਲਦਾ। ਮੈਂ ਫਿਰ ਇਹਨਾਂ ਨੂੰ ਕਿਹਾ ਕਿ ਜੇ ਤੁਸੀਂ ਆਪਣੇ ਆਪ ਨੂੰ ਇੰਨਾ ਕਹਾਉਂਦੇ ਹੋ ਧਰਮੀ ਜੇ, ਸਿੱਖ ਜੇ, ਤੇ ਮੈਂ ਦੋ ਤਿੰਨ ਬੰਦਿਆਂ ਦੇ ਐਡਰੈਸ ਦਿੱਤੇ, ਫਿਰ ਕੁੜੀਓ ਤੇ ਉੱਥੇ ਜਾਂਦੇ, ਉਹ ਜਾਓ ਤੇ ਸਹੀ। ਕਹਿੰਦਾ ਨਹੀਂ ਜੀ, ਜੇ ਤਾਂ ਦੂਜਿਆਂ ਨੂੰ ਮਿਲਿਆ, ਤੁਹਾਨੂੰ ਕਿਉਂ ਨਹੀਂ ਮਿਲਿਆ? ਉਹ ਤੇ ਰੰਡੀ ਰੋਣਾ ਰੋਣ ਡਿਆ ਮੈਂ।
ਮੈਂ ਕਹਿੰਦਾ ਨਹੀਂ ਮਿਲਿਆ, ਮੈਂ ਕਹਿੰਦਾ ਕਿ ਅ, ਧੱਕੇਸ਼ਾਹੀ ਹੋਈ ਆ, ਮੈਂ ਕਹਿੰਦਾ ਕਿ ਲੋਕ ਰੋਂਦੇ ਫਿਰਦੇ, ਉਹ ਤੁਹਾਨੂੰ ਫੰਡ ਆਉਂਦਾ, ਇਹਦਾ ਮਤਲਬ ਤੁਹਾਨੂੰ ਬਾਹਰੋਂ ਫੰਡਿੰਗ ਆਉਂਦੀ ਹੈ ਤਾਂ ਤੁ- ਅ, ਤੁਸੀਂ ਇਹ ਕੰਮ ਕਰਦੇ ਹੋ ਲੋਕਾਂ ਨੂੰ ਧਮਕਾਉਣ ਦਾ, ਲੋਕਾਂ ਨੂੰ ਕਰਨ ਦਾ, ਤੇ ਇਹਦਾ ਮਤਲਬ ਸਾਰੇ ਕਰਦੇ ਆ। ਕਿਉਂਕਿ ਜਿੰਨਾ ਚਿਰ ਸ਼ਹਿ ਨਾ ਨਾ ਹੋਵੇ, ਓਨਾ ਚਿਰ ਕੋਈ ਕੰਮ ਨਹੀਂ ਹੋ ਸਕਦਾ। ਤੁਹਾਡੇ ਮਗਰ ਕੋਈ ਨਾ ਕੋਈ ਸ਼ਹਿ ਆ। ਕਿਸੇ ਨਾ ਕਿਸੇ ਕਹੇ ਦੇ ਕ- ਅਹ ਤੁਸੀਂ ਕਿਸੇ ਦੇ ਸ਼ਹਿ ਦੇ ਉੱਤੇ ਤੁਸੀਂ ਅਹ ਮੇਰੇ ਤੇ ਇੱਕ, ਇਹ ਕਮੈਂਟਮੈਂਟ ਕੀਤੀ ਆ, ਮੇਰੇ ਬਰਖਲਾਫ ਬੋਲੇ ਹੋ ਪਹਿਲੋਂ। ਤੇ ਇਹ ਕੁਲਦੀਪ ਸਿੰਘ ਦੱਸੇ ਕੌਣ ਹੈ, ਇਹ ਮੇਰੇ ਬਾਰੇ ਇੰਨੀ ਇਨਫੋਰਮੇਸ਼ਨ ਇਹਨੂੰ ਕਿਹਨੇ ਦਿੱਤੀ ਔਰ ਇਹ ਇਹ ਨੌਕਰੀ ਕਰਦਾ। ਇਹੋ ਜਿਹੇ ਬੰਦੇ ਨੂੰ ਨੌਕਰੀ ਕਰਨ ਦਾ ਕੋਈ ਅਧਿਕਾਰ ਨਹੀਂ ਹੈ। ਮੈਂ ਮੈਜਿਸਟ੍ਰੇਟ ਕੋਲ ਐਫੀਡੇਵਿਟ ਤਸਦੀਕ ਕਰਵਾ ਕੇ ਸਰਕਾਰ ਨੂੰ ਬੇਨਤੀ ਕਰਾਂਗਾ ਕਿ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏ ਔਰ ਇਹਨੂੰ ਨੌਕਰੀ ਤੋਂ ਬਰਖਾਸਤ ਕੀਤਾ ਜਾਏ। ਹੋਰ ਬੜੇ ਅ, ਮੁੰਡੇ ਪੜ੍ਹੇ ਲਿਖੇ ਨੇ ਜਿਹੜੇ ਨੌਕਰੀ ਕਰਨ ਵਾਲੇ, ਜਿਨ੍ਹਾਂ ਨੂੰ ਵਿਚਾਰੇ ਨੌਕਰੀਆਂ ਨਹੀਂ ਮਿਲਦੀਆਂ। ਇਹੋ ਜਿਹੇ ਬੰਦਿਆਂ ਨੂੰ ਨੌਕਰੀਆਂ ਦੀ ਲੋੜਾਂ ਨਹੀਂ ਹੁੰਦੀਆਂ, ਕਿਉਂਕਿ ਜਿਹੜੇ ਨੌਕਰੀ ਕਰਨ ਵਾਲੇ ਹੁੰਦੇ ਨਾ, ਉਹ ਆਪਣੇ ਪਰਿਵਾਰ ਤੱਕ, ਆਪਣੇ ਬੱਚਿਆਂ ਤੱਕ ਸੀਮਿਤ ਹੁੰਦੀ। ਜੇ ਇਹ 'ਚ ਸੱਚਾਈ ਹੁੰਦਾ ਤੇ ਕਰਦਾ। ਮੈਂ ਜਿੰਨਾ ਜਿੰਨਾ ਦੇ ਨੰਬਰ ਇਹਨੂੰ ਭੇਜ ਦਿੱਤੇ, ਮੈਂ ਉਹਨਾਂ ਨੂੰ ਪੁੱਛਿਆ, ਉਹ ਤੁਹਾਨੂੰ ਕੋਈ ਫੋਨ ਫਾਨ ਆਇਆ? ਕਹਿੰਦੇ ਜੀ ਕੋਈ ਨਹੀਂ। ਮੈਂ ਕਿਸੇ ਨੇ ਤੁਹਾਡੇ ਨਾਲ ਗੱਲ ਕੀਤੀ? ਕਹਿੰਦੇ ਜੀ ਕੋਈ ਨਹੀਂ। ਉਹ ਮੈਂ ਕਿਹਾ ਇੱਕ ਹੈਗਾ ਕੁੜੀ ਆ ਲੁੰਜੜ ਲੁੰਜੜ ਜਿਹਾ, ਉਹ ਕੁੜੀ ਆ ਕਹਿੰਦਾ ਆਹ ਕਰਤਾ, ਚੰਨਣ ਸਿੰਘ ਝੂਠ ਬੋਲਦਾ, ਚੰਨਣ ਸਿੰਘ ਵਿਹਲੜਾ, ਚੰਨਣ ਸਿੰਘ ਸਹੁਰਿਆਂ ਦੇ ਘਰ ਪਲਿਆ, ਸਿਰ ਤੇ ਪਲਿਆ, ਮੁੰਡੇ ਦੀ ਕਮਾਈ ਖਾਂਦਾ। ਚੱਲ ਇਹ ਤਾਂ ਗੱਲ ਤੈਨੂੰ ਉਦੋਂ ਕਰੂੰਗਾ ਜਦੋਂ ਤੈਨੂੰ ਅਹ, ਲਿਆਂਦਾ ਇੱਥੇ ਥਾਣੇ, ਜਿਹਨੂੰ ਸੱਦਿਆ ਨਾ। ਔਰ ਇੱਕ ਗੱਲ ਮੇਰੀ ਸੁਣ ਲਿਓ, ਮੈਂ ਵੀ ਇੰਨੀ ਛੇਤੀ ਹਾਰ ਮੰਨਣ ਵਾਲਾ ਨਹੀਂ ਆ। ਜਿਹੜੇ ਤੁਸੀਂ ਬੱਕੜਬਾਜ਼ ਕਰਦੇ ਨਾ, ਮੈਂ ਉਹ ਜਿਹੜੇ ਜ਼ਿਆਦਾ ਕੁੱਤਾ ਭੌਂਕਦਾ ਹੋਵੇ ਨਾ, ਉਹ ਛਿੱਕੂ ਦੇ ਦਿੰਦੇ ਤੇ ਮੂੰਹ ਤੇ, ਉਹ ਫਿਰ ਨਾ ਤੇ ਭੌਂਕਦਾ ਨਾ ਵੱਢਦਾ, ਪਤਾ। ਹੁਣ ਉਹ ਕੰਮ ਕਰਨਾ ਮੈਂ। ਕੁਲਦੀਪ ਸਿੰਘ ਦੱਸੇ ਇਹ ਕੌਣ ਹੈ, ਮੇਰੇ ਬਾਰੇ ਇੰਨੀ ਇਨਫੋਰਮੇਸ਼ਨ ਇਹਨੂੰ ਕਿਹਨੇ ਦਿੱਤੀ, ਇਹਦੇ ਕੋਲ ਕੀ ਪ੍ਰੂਫ ਵਾ ਕਿ ਮੇਰੇ ਕੇਸ ਦਾ ਕੀ ਬਣਿਆ, ਮੈਂ ਕਿੰਨਾ ਚਿਰ ਲੜਿਆ ਜਾਂ ਨਹੀਂ ਲੜਿਆ, ਕੌਣ ਸੀ ਮੇਰਾ ਵਕੀਲ ਜਾਂ ਕਿਹੋ ਜਿਹੇ ਹਾਲਾਤਾਂ 'ਚੋਂ ਮੈਂ ਲੰਘਿਆ। ਇਹ ਇਹਦੇ ਜਿਹੜੇ ਜਵਾਬ ਆ, ਇਹ ਕੁਲਦੀਪ ਸਿੰਘ ਕੋਲ ਲੈਣੇ ਆ। ਇਸ ਕਰਕੇ ਮੈਂ ਫਿਰ ਦੱਸ ਦੇਵਾਂ ਕਿ ਮੈਂ ਚੌਦਾਂ ਤਰੀਕ ਨੂੰ ਮਿਲਿਆ ਸੀ, ਕਿਉਂਕਿ ਪੰਦਰਾਂ ਅਗਸਤ ਕਰਕੇ ਉਹ ਹਲੇ ਕੋਈ ਗੱਲਬਾਤ ਨਹੀਂ ਹੋਈ। ਤੇ ਮੈਂ ਮਾਣਯੋਗ ਪੁਲਿਸ ਕਮਿਸ਼ਨਰ ਸਰਦਾਰ ਰਣਜੀਤ ਸਿੰਘ ਢਿੱਲੋਂ ਸਾਹਿਬ ਨੂੰ ਮਿਲ ਕੇ ਬੇਨਤੀ ਕੀਤੀ ਸੀ ਕਿ ਭਾਜੀ ਸਾਹਿਬ, ਇਹੋ ਜਿਹੇ ਬੰਦਿਆਂ ਨੂੰ ਨੱਥ ਪਾਈ ਜਾਵੇ, ਇਹ ਸਮਾਜ ਲਈ ਵੀ ਖਤਰਾ ਨੇ।
ਕਿਉਂਕਿ ਇਹੋ ਜਿਹੇ ਜਿਹੜੇ ਬੰਦੇ ਹੁੰਦੇ ਆ, ਲੋਕਾਂ ਨੂੰ ਉਂਗਲ ਦਿੰਦੇ ਆ, ਉਕਸਾਉਂਦੇ ਆ। ਜਿੱਦਾਂ ਮੈਨੂੰ ਕਹਿਣ ਡਿਆ ਸੀ, ਉਹ ਤੁਸੀਂ ਕਿਹੜੀ ਕੁਰਬਾਨੀ ਕੀਤੀ, ਤੁਸੀਂ ਕਿਹੜੀਆਂ ਫਲਾਨੀਆਂ ਗੋਲੀਆਂ ਚਲਾਈਆਂ, ਤੁਸੀਂ ਕਿਹੜਾ ਲੜੇ। ਇਹਦਾ ਮਤਲਬ ਕਿ ਇਹ ਲੋਕਾਂ ਦੇ ਬੱਚਿਆਂ ਨੂੰ, ਲੋਕਾਂ ਦੇ ਬੰਦਿਆਂ ਨੂੰ ਇਹ ਉਕਸਾਉਂਦੇ ਆ, ਜਾਂ ਆਹ ਕੰਮ ਕਰ ਜਾਂ ਉਹ ਕੰਮ ਕਰ, ਤੇ ਆਪ। ਸੋ ਸਾਧ ਸੰਗਤ ਜੀ, ਇਹੋ ਜਿਹੇ ਬੰਦਿਆਂ ਤੋਂ ਬਚ ਕੇ ਰਹੋ। ਅੱਗੇ ਪੰਜਾਬ ਦਾ ਬੇੜਾ ਗਰਕ ਹੋ ਗਿਆ। ਔਰ ਮੈਂ ਇੱਕ ਪੋਸਟ ਪਾਈ ਸੀ, ਉੱਤੇ ਵੀ ਕਈਆਂ ਨੇ ਕਮੈਂਟ ਕੀਤਾ ਕਿ ਚੰਨਣ ਸਿੰਘ ਨੇ ਇਹ ਕੀ ਗੱਲ ਕੀਤੀ। ਮੈਂ ਕਿਹਾ ਸੀ ਕਿ ਸਾਡੇ ਜਿਹੜੇ ਪੰਜਾਬ ਦੇ ਸਾਬਕਾ ਸਾਬਕਾ ਮੁੱਖ ਮੰਤਰੀ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਬੜੀ ਵੱਡੀ ਦੇਣ ਜੇ, ਕਿਉਂਕਿ ਹਰਿਮੰਦਰ ਸਾਹਿਬ ਅੰਦਰ ਜਿਹੜਾ ਥੜਾ ਸਾਹਿਬ ਆ ਅਕਾਲ ਤਖਤ ਸਾਹਿਬ ਦੇ ਨਾਲ, ਔਰ ਥੜੇ ਸਾਹਿਬ ਦੇ ਨਾਲ ਜਿਹੜੀ ਉੱਨੀ ਸੌ ਚੁਰਾਸੀ ਦੀ ਯਾਦਗਾਰ ਬਾਦਲ ਸਾਹਿਬ ਨੇ ਬਣਵਾਈ ਸੀ, ਔਰ ਜਿੰਨਾ ਚਿਰ ਦੁਨੀਆ ਰਹੂਗੀ ਓਨਾ ਚਿਰ ਉੱਨੀ ਸੌ ਚੁਰਾਸੀ ਦੇ ਸਿੰਘਾਂ ਸਿੰਘਣੀਆਂ ਦੀ ਉਹ ਯਾਦਗਾਰ ਰਹੂਗੀ। ਔਰ ਇਹ ਸਭ ਤੋਂ ਵੱਡੀ ਦੇਣ ਔਰ ਬੜੀ ਦੇਣ ਬਾਦਲ ਸਾਹਿਬ ਦੀ, ਬੜਾ ਕੁਝ ਕੀਤਾ। ਉਹ ਗੱਲ ਵੱਖਰੀ ਕਿ ਅੱਜ ਲੋਕ ਭੁੱਲ ਜਾਣ ਜਾਂ ਕਿਸੇ ਦੇ ਸਹਾ ਇਸ਼ਾਰੇ ਦੇ ਉੱਤੇ ਅਕਾਲੀ ਦਲ ਦੀ ਬਦਨਾਮੀ ਕਰਨ ਲੱਗ ਪੈਣ, ਜਾਂ ਤੁਸੀਂ ਇਹਨੂੰ ਜਿੱਦਾਂ ਮਰਜ਼ੀ ਤੁਸੀਂ ਲਾ ਲਓ ਕਿ ਉਹ ਜਿਹੜਾ ਉਹ ਲੋਕ ਲੋਕਾਂ ਨੂੰ ਪਤਾ ਕਿ ਬਾਦਲ ਸਾਹਿਬ ਦੇ ਨਾਲ ਲੋਕ ਦਿਲੋਂ ਪਿਆਰ ਕਰਦੇ, ਲੋਕ ਜੁੜੇ ਨੇ। ਔਰ ਮੈਂ ਇਹ ਗੱਲ ਪਾਈ ਸੀ ਪੋਸਟ ਦੇ ਵਿੱਚ ਕਿ ਲੋਕੀ ਕੰਮਾਂ ਨਾਲ ਜੁੜੇ ਆ। ਔਰ ਮੈਂ ਜੋਧਪੁਰੀਆਂ ਦੇ ਮਸਲੇ ਦੇ ਵਿੱਚ ਨਵੰਬਰ ਉੱਨੀ ਸੌ ਚੁਰਾਸੀ ਦਾ ਮਸਲਾ, ਧਰਮੀ ਫੌਜੀ ਤੇ ਹਰ ਗਰੀਬ ਜਿਹੜਾ ਵੀ ਮੇਰੇ ਵਰਗਾ, ਉਹ ਕੁਲਦੀਪ ਸਿੰਘ ਮੇਰੇ ਵਰਗਾ ਵਿਹਲੜ ਤੇ ਪੁੱਤਰ ਤੈਨੂੰ ਵੀ ਵਿਹਲਾ ਕਰਾ ਕੇ ਰੱਖੂੰਗਾ ਮੈਂ। ਤੂੰ ਤੇ ਕਈਆਂ ਮਿਨਿਸਟਰਾਂ ਦੇ ਉੱਤੇ ਵੀ ਟਿੱਪਣੀਆਂ ਕੀਤੀਆਂ ਔਰ ਤੇਰੀ ਕਿਸਮਤ ਤਾਂ ਚੰਗੀ ਰਹੇਗੀ, ਉਹਨਾਂ ਨੇ ਗੌਰ ਨਹੀਂ ਕੀਤਾ, ਜਿਹੜੇ ਉਹਨਾਂ ਨੇ ਕਿਹਾ ਚੱਲ ਭੌਂਕਦਾ ਜਿੱਦਾਂ ਕੁੱਤੇ ਭੌਂਕਦੇ, ਭੌਂਕ ਕੇ ਲਾਂਭੇ ਹੋ ਗਿਆ। ਪਰ ਮੈਨੂੰ ਤੂੰ ਹੱਦ ਤੋਂ ਜ਼ਿਆਦਾ ਪਰੇਸ਼ਾਨ ਕੀਤਾ ਔਰ ਮੈਨੂੰ ਬੋਲਣਾ ਪਿਆ। ਪਹਿਲੀ ਤੇ ਗੱਲ ਮੈਂ ਇਹ ਪੁਲਿਸ ਨੂੰ ਬੇਨਤੀ ਕਰਦਾ ਕਿ ਇਹਦੀ ਬਰੀਕੀ ਨਾਲ ਜਿਹੜੀ ਇਨਕੁਆਇਰੀ ਕੀਤੀ ਜਾਏ ਕਿ ਕੌਣ ਆ, ਇਹਨੂੰ ਕੌਣ ਇਨਫੋਰਮੇਸ਼ਨ ਦਿੰਦਾ, ਇਹਨੂੰ ਕਿਵੇਂ ਪਤਾ ਮੇਰੇ ਪਿਛੋਕੜ ਬਾਰੇ, ਇਹ ਮੈਂ ਕੀ ਕਰਦਾ ਰਿਹਾ। ਪਰ ਹੈ ਜੋ ਇਹਨੇ ਕਿਹਾ ਵਾ ਬਿਲਕੁਲ ਗਲਤ ਕਿਹਾ ਵਾ।
ਔਰ ਮੈਂ ਇਹ ਤਾਂ ਤੁਹਾਨੂੰ ਬਾਰ-ਬਾਰ ਵਿਖਾਉਂਦਾ ਕਿ ਤੂੰ ਤੇ ਇਨਫੋਰਮੇਸ਼ਨ ਦਿੱਤੀ ਗੁਪਤ। ਸਕੱਤਰ ਸਾਹਿਬ ਨੇ ਕਿਹਾ ਸੀ, ਉਹ ਭਾਈ ਤੂੰ ਸਾਹਮਣੇ ਆ, ਸਾਹਮਣੇ ਆ ਕੇ ਗੱਲ ਕਰ। ਕਹਿੰਦਾ ਜੀ ਮੈਂ ਸਾਹਮਣੇ ਹੀ ਆ, ਕਮੈਂਟ ਹੈਗਾ, ਮੈਂ ਸਾਹਮਣੇ ਆ, ਮੈਂ ਤੁਹਾਨੂੰ ਇਨਫੋਰਮੇਸ਼ਨ ਦੇਣੀ ਆ ਕਿ ਚੰਨਣ ਸੋਂ ਦਾ ਲੜਕਾ ਬਾਹਰਲੇ ਗੁਰਦੁਆਰੇ ਦੇ ਵਿੱਚ, ਨਾਲੇ ਕਹਿੰਦਾ ਵਿਵੇਕ ਸਰ ਲੱਗਾ। ਇਹਦਾ ਮਤਲਬ ਕਿ ਇਹਨੂੰ ਕਾਫੀ ਇਨਫੋਰਮੇਸ਼ਨ ਮੇਰੇ ਬਾਰੇ ਜਾਂ ਮੇਰੇ ਪਰਿਵਾਰ ਦੇ ਬਾਰੇ ਦਿੱਤੀ ਆ। ਔਰ ਮੈਂ ਇੱਕ ਸਾਰਿਆਂ ਨੂੰ ਔਰ ਸਰਕਾਰ ਨੂੰ, ਪੁਲਿਸ ਮਹਿਕਮੇ ਨੂੰ ਇੱਕ ਬੇਨਤੀ ਕਰਨਾ ਚਾਹੁੰਦਾ ਕਿ ਅਗਰ ਮੇਰਾ ਜਾਂ ਮੇਰੇ ਪਰਿਵਾਰ ਦਾ ਕੋਈ ਨੁਕਸਾਨ ਹੁੰਦਾ ਹੈ ਤੇ ਕੁਲਦੀਪ ਸਿੰਘ ਦਾ ਵਿਦ ਪਰਿਵਾਰ, ਇਹਦੀ ਵਿਦ ਜੁੰਡਲੀ ਇਹ ਜ਼ਿੰਮੇਵਾਰ ਹੋਊਗੀ। ਜੇ ਮੇਰੇ ਪਰਿਵਾਰ ਤੇ ਜਾਂ ਮੇਰੇ ਤੇ ਝਰੀਟ ਵੀ ਆ ਗਈ, ਇਹ ਮੇਰਾ ਔਨ ਰਿਕਾਰਡ ਜਿਹੜਾ ਅ, ਬਿਆਨ ਹੈ ਔਰ ਮੈਂ ਸੋਸ਼ਲ ਮੀਡੀਆ ਤੇ ਕਹਿ ਰਿਹਾ, ਇਸ ਬੰਦੇ ਨੇ ਬੜੀ ਧਮਕੀ ਦਿੱਤੀ ਮੈਨੂੰ ਔਰ ਇਹ ਇਹਦੇ ਗਰਮ ਖਿਆਲੀ ਨਾਲ ਸ- ਸੰਬੰਧ ਨੇ ਔਰ ਜੋ ਇਹਦੀਆਂ ਹਰਕਤਾਂ, ਇਹ ਇਹਦੇ ਤੇ ਇਹ ਸਾਬਤ ਹੁੰਦਾ ਕਿ ਇਹ ਜਿਹੜਾ ਬੰਦਾ ਵਾ ਇਹ ਸਮਾਜ ਲਈ ਮਾੜਾ, ਇਹਨੂੰ ਨੱਥ ਪਾਈ ਜਾਵੇ। ਅਗਰ ਜੇ ਮੇਰੇ ਜਾਂ ਮੇਰੇ ਪਰਿਵਾਰ ਨਾਲ, ਮੇਰੇ ਬੱਚੇ ਨਾਲ ਜਾਂ ਕਿਸੇ ਨਾਲ ਵੀ ਕੋਈ ਹਰਕਤ ਹੁੰਦੀ ਹੈ ਔਰ ਇਹ ਇਹ ਜ਼ਿੰਮੇਵਾਰ ਹੋਊਗਾ। ਇਹਨਾਂ ਤੇ ਪਰਚੇ ਹੋਣ, ਐਫ ਆਈ ਆਰ ਦਰਜ ਹੋਵੇ ਤੇ ਸਖਤ ਤੋਂ ਸਖਤ ਕਾਰਵਾਈ ਹੋਵੇ। ਇਹ ਮੈਂ ਪੰਜਾਬ ਸਰਕਾਰ ਤੇ ਪੁਲਿਸ ਪ੍ਰਸ਼ਾਸਨ ਨੂੰ ਸਾਰਿਆਂ ਕੋਲ ਮੰਗ ਕਰਦਾ, ਇੰਨੀਆਂ ਬੇਨਤੀਆਂ ਪ੍ਰਵਾਨ ਕਰਦੀਆਂ ਕਰਨੀਆਂ। ਬਾਕੀ ਮੈਂ ਪੰਜਾਬੀ ਵੀਰਾਂ ਨੂੰ ਬੇਨਤੀ ਕਰਦਾ ਕਿ ਇਹੋ ਜਿਹੇ ਬੰਦਿਆਂ ਕੋਲੋਂ ਬਚੋ ਤੇ ਫੇਰ ਹੀ ਪੰਜਾਬ ਬਚੂਗਾ, ਕਿਉਂਕਿ ਇਹ ਜਿਹੜੇ ਅਨਸਰ ਆ ਇਹ ਲੋਕਾਂ ਦੇ ਧੀਆਂ ਪੁੱਤ ਮਰਵਾਉਣ ਵਾਲੇ ਨੇ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।